ਇਹਨੂੰ ਕਹਿੰਦੇ ਨੇ ਜੀ ਅਸਲ ਪੰਜਾਬ। ਜਿੰਨੀ ਵੀ ਮੁਸੀਬਤ ਆ ਜੇ ਪਰ ਘਬਰਾਉਂਦੇ ਬਿਲਕੁਲ ਵੀ ਨਹੀਂ। ਤੁਹਾਨੂੰ ਤਸਵੀਰਾਂ ਅਜਨਾਲਾ ਤੋਂ ਵਿਖਾ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਉਂਦਾ ਤਾਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਇਲਾਕਾ ਇਹ ਬਣਦਾ ਹੈ ਔਰ ਇੱਥੇ ਹੁਣ ਗਿੱਪੀ ਗਰੇਵਾਲ ਦੀ ਟੀਮ ਪਹੁੰਚੀ ਹੈ, ਜੋ ਕਿ ਹੜ੍ਹ ਪੀੜਤਾਂ ਦੀ ਵੱਧ ਚੜ੍ਹ ਕੇ ਅੱਗੇ ਆ ਕੇ ਮਦਦ ਕਰ ਰਹੀ ਹੈ। ਔਰ ਤੁਸੀਂ ਦੇਖੋ ਕਿ ਲੋਕ ਜਿਹੜੇ ਨੇ ਇੱਥੇ ਆ ਕੇ ਸਮਾਨ ਲੈ ਰਹੇ ਨੇ, ਕਿਉਂਕਿ ਉਹਨਾਂ ਨੂੰ ਖਾਣ ਤੱਕ ਦੇ ਲਈ ਵੀ ਚੀਜ਼ਾਂ ਪਹਿਲਾਂ ਨਹੀਂ ਮਿਲ ਰਹੀਆਂ ਸੀ। ਇੱਕ ਤਾਂ ਹੜ੍ਹ ਦੀ ਮਾਰ, ਉੱਥੋਂ ਭੁੱਖਮਰੀ ਵੀ ਫੈਲ ਰਹੀ ਹੈ, ਤਾਂ ਅਜਿਹੇ ਦੇ ਵਿੱਚ ਗਿੱਪੀ ਗਰੇਵਾਲ ਵਰਗੇ ਵੱਡੇ ਕਲਾਕਾਰ ਵਾਕਈ ਆਪਣਾ ਵੱਡਾ ਦਿਲ ਵਿਖਾਉਂਦੇ ਨੇ ਤੇ ਮਦਦ ਕਰਨ ਦੇ ਲਈ ਅੱਗੇ ਆਪਣੀ ਟੀਮ ਪਹੁੰਚਾਉਂਦੇ ਨੇ। ਔਰ ਤੁਸੀਂ ਦੇਖੋ ਕਿ ਕਿੱਦਾਂ ਉਹਨਾਂ ਤੱਕ ਫਲੱਡ ਦੇ ਵਿਚਕਾਰ ਵੀ ਖਾਣਾ ਪਹੁੰਚਾਇਆ ਜਾ ਰਿਹਾ। ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਜਿਹੜੀ ਹੈ ਇਸ ਢੰਗ ਦੇ ਨਾਲ ਕੀਤੀ ਜਾ ਰਹੀ ਹੈ। ਇਹਨੂੰ ਕਹਿੰਦੇ ਨੇ ਜੀ ਅਸਲ ਪੰਜਾਬ। ਜਿੰਨੀ ਵੀ ਮੁਸੀਬਤ ਆ ਜੇ ਪਰ ਘਬਰਾਉਂਦੇ ਬਿਲਕੁਲ ਵੀ ਨਹੀਂ। ਤੁਹਾਨੂੰ ਤਸਵੀਰਾਂ ਅਜਨਾਲਾ ਤੋਂ ਵਿਖਾ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਉਂਦਾ ਤਾਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਇਲਾਕਾ ਇਹ ਬਣਦਾ ਹੈ ਔਰ ਇੱਥੇ ਹੁਣ ਗਿੱਪੀ ਗਰੇਵਾਲ ਦੀ ਟੀਮ ਪਹੁੰਚੀ ਹੈ, ਜੋ ਕਿ ਹੜ੍ਹ ਪੀੜਤਾਂ ਦੀ ਵੱਧ ਚੜ੍ਹ ਕੇ ਅੱਗੇ ਆ ਕੇ ਮਦਦ ਕਰ ਰਹੀ ਹੈ। ਔਰ ਤੁਸੀਂ ਦੇਖੋ ਕਿ ਲੋਕ ਜਿਹੜੇ ਨੇ ਇੱਥੇ ਆ ਕੇ ਸਮਾਨ ਲੈ ਰਹੇ ਨੇ, ਕਿਉਂਕਿ ਉਹਨਾਂ ਨੂੰ ਖਾਣ ਤੱਕ ਦੇ ਲਈ ਵੀ ਚੀਜ਼ਾਂ ਪਹਿਲਾਂ ਨਹੀਂ ਮਿਲ ਰਹੀਆਂ ਸੀ। ਇੱਕ ਤਾਂ ਹੜ੍ਹ ਦੀ ਮਾਰ, ਉੱਥੋਂ ਭੁੱਖਮਰੀ ਵੀ ਫੈਲ ਰਹੀ ਹੈ, ਤਾਂ ਅਜਿਹੇ ਦੇ ਵਿੱਚ ਗਿੱਪੀ ਗਰੇਵਾਲ ਵਰਗੇ ਵੱਡੇ ਕਲਾਕਾਰ ਵਾਕਈ ਆਪਣਾ ਵੱਡਾ ਦਿਲ ਵਿਖਾਉਂਦੇ ਨੇ ਤੇ ਮਦਦ ਕਰਨ ਦੇ ਲਈ ਅੱਗੇ ਆਪਣੀ ਟੀਮ ਪਹੁੰਚਾਉਂਦੇ ਨੇ। ਔਰ ਤੁਸੀਂ ਦੇਖੋ ਕਿ ਕਿੱਦਾਂ ਉਹਨਾਂ ਤੱਕ ਫਲੱਡ ਦੇ ਵਿਚਕਾਰ ਵੀ ਖਾਣਾ ਪਹੁੰਚਾਇਆ ਜਾ ਰਿਹਾ। ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਜਿਹੜੀ ਹੈ ਇਸ ਢੰਗ ਦੇ ਨਾਲ ਕੀਤੀ ਜਾ ਰਹੀ ਹੈ। ਇਹਨੂੰ ਕਹਿੰਦੇ ਨੇ ਜੀ ਅਸਲ ਪੰਜਾਬ। ਜਿੰਨੀ ਵੀ ਮੁਸੀਬਤ ਆ ਜੇ ਪਰ ਘਬਰਾਉਂਦੇ ਬਿਲਕੁਲ ਵੀ ਨਹੀਂ। ਤੁਹਾਨੂੰ ਤਸਵੀਰਾਂ ਅਜਨਾਲਾ ਤੋਂ ਵਿਖਾ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਉਂਦਾ ਤਾਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਇਲਾਕਾ ਇਹ ਬਣਦਾ ਹੈ ਔਰ ਇੱਥੇ ਹੁਣ ਗਿੱਪੀ ਗਰੇਵਾਲ ਦੀ ਟੀਮ ਪਹੁੰਚੀ ਹੈ, ਜੋ ਕਿ ਹੜ੍ਹ ਪੀੜਤਾਂ ਦੀ ਵੱਧ ਚੜ੍ਹ ਕੇ ਅੱਗੇ ਆ ਕੇ ਮਦਦ ਕਰ ਰਹੀ ਹੈ। ਔਰ ਤੁਸੀਂ ਦੇਖੋ ਕਿ ਲੋਕ ਜਿਹੜੇ ਨੇ ਇੱਥੇ ਆ ਕੇ ਸਮਾਨ ਲੈ ਰਹੇ ਨੇ, ਕਿਉਂਕਿ ਉਹਨਾਂ ਨੂੰ ਖਾਣ ਤੱਕ ਦੇ ਲਈ ਵੀ ਚੀਜ਼ਾਂ ਪਹਿਲਾਂ ਨਹੀਂ ਮਿਲ ਰਹੀਆਂ ਸੀ। ਇੱਕ ਤਾਂ ਹੜ੍ਹ ਦੀ ਮਾਰ, ਉੱਥੋਂ ਭੁੱਖਮਰੀ ਵੀ ਫੈਲ ਰਹੀ ਹੈ, ਤਾਂ ਅਜਿਹੇ ਦੇ ਵਿੱਚ ਗਿੱਪੀ ਗਰੇਵਾਲ ਵਰਗੇ ਵੱਡੇ ਕਲਾਕਾਰ ਵਾਕਈ ਆਪਣਾ ਵੱਡਾ ਦਿਲ ਵਿਖਾਉਂਦੇ ਨੇ ਤੇ ਮਦਦ ਕਰਨ ਦੇ ਲਈ ਅੱਗੇ ਆਪਣੀ ਟੀਮ ਪਹੁੰਚਾਉਂਦੇ ਨੇ। ਔਰ ਤੁਸੀਂ ਦੇਖੋ ਕਿ ਕਿੱਦਾਂ ਉਹਨਾਂ ਤੱਕ ਫਲੱਡ ਦੇ ਵਿਚਕਾਰ ਵੀ ਖਾਣਾ ਪਹੁੰਚਾਇਆ ਜਾ ਰਿਹਾ। ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਜਿਹੜੀ ਹੈ ਇਸ ਢੰਗ ਦੇ ਨਾਲ ਕੀਤੀ ਜਾ ਰਹੀ ਹੈ।
ਇਹਨੂੰ ਕਹਿੰਦੇ ਨੇ ਜੀ ਅਸਲ ਪੰਜਾਬ, ਜਿੰਨੀ ਵੀ ਮੁਸੀਬਤ ਆ ਜੇ ਪਰ ਘਬਰਾਉਂਦੇ ਬਿਲਕੁਲ ਵੀ ਨਹੀਂ। ਤੁਹਾਨੂੰ ਤਸਵੀਰਾਂ ਅਜਨਾਲਾ ਤੋਂ ਵਿਖਾ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਉਂਦਾ ਤਾਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਇਲਾਕਾ ਇਹ ਬਣਦਾ ਔਰ ਇੱਥੇ ਹੁਣ ਗਿੱਪੀ ਗਰੇਵਾਲ ਦੀ ਟੀਮ ਪਹੁੰਚੀ ਹੈ, ਜੋ ਕਿ ਹੜ੍ਹ ਪੀੜਤਾਂ ਦੀ ਵੱਧ ਚੜ੍ਹ ਕੇ ਅੱਗੇ ਆ ਕੇ ਮਦਦ ਕਰ ਰਹੀ ਹੈ। ਔਰ ਤੁਸੀਂ ਦੇਖੋ ਕਿ ਲੋਕ ਜਿਹੜੇ ਨੇ ਇੱਥੇ ਆ ਕੇ ਸਮਾਨ ਲੈ ਰਹੇ ਨੇ, ਕਿਉਂਕਿ ਉਹਨਾਂ ਨੂੰ ਖਾਣ ਤੱਕ ਦੇ ਲਈ ਵੀ ਚੀਜ਼ਾਂ ਪਹਿਲਾਂ ਨਹੀਂ ਮਿਲ ਰਹੀਆਂ ਸੀ। ਇੱਕ ਤਾਂ ਹੜ੍ਹ ਦੀ ਮਾਰ, ਉੱਥੋਂ ਭੁੱਖਮਰੀ ਵੀ ਫੈਲ ਰਹੀ ਹੈ, ਤਾਂ ਅਜਿਹੇ ਦੇ ਵਿੱਚ ਗਿੱਪੀ ਗਰੇਵਾਲ ਵਰਗੇ ਵੱਡੇ ਕਲਾਕਾਰ ਵਾਕਈ ਆਪਣਾ ਵੱਡਾ ਦਿਲ ਵਿਖਾਉਂਦੇ ਨੇ ਤੇ ਮਦਦ ਕਰਨ ਦੇ ਲਈ ਅੱਗੇ ਆਪਣੀ ਟੀਮ ਪਹੁੰਚਾਉਂਦੇ ਨੇ। ਔਰ ਤੁਸੀਂ ਦੇਖੋ ਕਿ ਕਿੱਦਾਂ ਉਹਨਾਂ ਤੱਕ ਫਲੱਡ ਦੇ ਵਿਚਕਾਰ ਵੀ ਖਾਣਾ ਪਹੁੰਚਾਇਆ ਜਾ ਰਿਹਾ। ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਜਿਹੜੀ ਹੈ ਇਸ ਢੰਗ ਦੇ ਨਾਲ ਕੀਤੀ ਜਾ ਰਹੀ ਹੈ।